ਦਾਸ ਗਿਆਨੀ ਕਰਨੈਲ ਸਿੰਘ ਗਰੀਬ, ਗੁਰੂ ਸਾਹਿਬ ਦੀ ਕਿਰਪਾ ਨਾਲ ਪੰਥ ਦੀ ਔਰ ਦੁਨੀਆ ਦੀ ਤੇ ਸੰਤ ਮਹਾਂਪੁਰਖ ਬਾਬਾ ਗੁਰਮੇਲ ਸਿੰਘ ਜੀ ਮਹਾਂਪੁਰਸ਼ਾਂ ਨਾਲ ਜੇ ਮੁਹੱਬਤ ਦਾ ਜਾਮ ਲੱਗਾ ਤੇ ਅੱਜ ਆਨੰਦ ਹੈ ਪੂਰਾ ਕਿ ਪੂਰੀ ਧਰਤੀ ਦੇ ਉੱਤੇ ਉਹਨਾਂ ਦੇ ਪਰਿਵਾਰ ਵਿੱਚੋਂ ਹੀ ਚੇਅਰਮੈਨ ਸੰਤ ਸਰਦਾਰ ਹਰਪਾਲ ਸਿੰਘ ਧਾਲੀਵਾਲ ਸਾਹਿਬ ਜੋ ਕਾਰਜ ਕਰ ਰਹੇ ਨੇ ਪੂਰੇ ਦੇਸ਼ ਦੇ ਅੰਦਰ ਔਰ ਪੰਜਾਬ ਦੇ ਅੰਦਰ ਔਰ ਦਿੱਲੀ ਦੇ ਅੰਦਰ ਔਰ ਹਰ ਪਾਸੇ, ਉਸ ਦਾ ਕਾਰਨ ਇੱਕੋ ਇੱਕ ਹੈ ਕਿ ਦੁਨੀਆ ਦਾ ਭਲਾ ਹੋਵੇ, ਸਰਬੱਤ ਦਾ ਭਲਾ ਹੋਵੇ। ਤੇ ਅੱਜ ਬਾਘਾਪੁਰਾਣਾ ਦੀ ਸਰਜ਼ਮੀਨ ਦੇ ਉੱਤੇ ਜੇ ਭਾਰਤ ਵਰਸ਼ ਵਿੱਚੋਂ ਮਹਾਨ ਕਬੱਡੀ ਦਾ ਸਮਾਗਮ ਹੋ ਰਿਹਾ ਹੈ ਤੇ ਵੱਡੀ ਗੱਲ ਇਹ ਹੈ ਕਿ ਇਸੇ ਹੀ ਪਵਿੱਤਰ ਧਰਤੀ ਦੇ ਉੱਤੇ ਮਹਾਨ ਸਰੋਵਰ ਬਣ ਰਿਹਾ ਹੈ। ਭਾਵੇਂ ਦੁਨੀਆ ਜਿੱਥੇ ਮਰਜ਼ੀ ਇਸ਼ਨਾਨ ਪਾਨ ਕਰਦੀ ਹੈ, ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ। ਉਸੇ ਗੁਰੂ ਸਾਹਿਬ ਜੀ ਦੇ ਗਿਆਨ ਦੇ ਨਾਲ ਹੀ ਇਹ ਸੰਤ ਮਹਾਪੁਰਸ਼ਾਂ ਦਾ ਪਰਿਵਾਰ ਜੋ ਜੁੜਿਆ ਹੈ, ਉਸੇ ਹੀ ਰਹਿਮਤ ਦੇ ਥੱਲੇ ਅਸੀਂ ਇਹੀ ਬੇਨਤੀ ਕਰਾਂਗੇ ਕਿ ਇੱਥੇ ਦੁਨੀਆ ਵਾਸਤੇ ਵੱਡੇ ਕਮਰੇ ਔਰ ਪੰਜ ਸਟਾਰ ਸਿਸਟਮ ਵਾਂਗੂ ਬਣਾਏ ਵੀ ਜਾਣਗੇ ਔਰ ਦਿੱਲੀ ਦੇ ਅੰਦਰ ਵੀ ਹਨ, ਗੰਗਾ ਨਗਰ ਦੇ ਅੰਦਰ ਵੀ ਹਨ, ਜੰਮੂ ਕਸ਼ਮੀਰ ਵਿੱਚ ਵੀ ਕਾਰਜ ਕਰ ਰਹੇ ਹਨ। ਤੇ ਅੱਜ ਜੋ ਇਹ ਸਰੋਵਰ ਮਹਾਨ ਬਣਾਇਆ, ਇੱਥੇ ਭਾਈ ਜਿਹੜੇ ਵੀ ਲੋਕ ਆਉਣ, ਇਸ਼ਨਾਨ ਪਾਨ ਕਰਨ ਤੇ ਇਹਦੀ ਸੇਵਾ ਵਿੱਚ ਵੱਧ ਤੋਂ ਵੱਧ ਯੋਗਦਾਨ ਵੀ ਪਾਉਣ, ਤਾਂ ਕਿ ਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ ਨਾਲ ਇਹਨਾਂ ਨੇ ਕਾਲਜ ਵੀ ਬਣਾਏ ਤੇ ਦੇਸ਼ ਦੇ ਅੰਦਰ ਗਰੀਬਾਂ ਦਾ ਭਲਾ ਕਰਨ ਲਈ ਕੁੜੀਆਂ ਦੇ ਵਿਆਹ ਵੀ ਕੀਤੇ ਤੇ ਸੰਸਾਰ ਦਾ ਭਲਾ ਕਰਦਿਆਂ ਹੋਇਆਂ ਹਰੇਕ ਗਰੀਬ ਮਜ਼ਲੂਮ ਦੀ ਸਹਾਇਤਾ ਵੀ ਕੀਤੀ। ਤੇ ਮੈਂ ਇਹੀ ਬੇਨਤੀ ਕਰਾਂਗਾ ਦਾਸ, ਕਿਉਂਕਿ ਪਚਵੰਜਾ ਸਾਲ ਤੋਂ ਜੇ ਕਥਾ ਵਿੱਚ ਹੈ ਦਾਸ, ਤੇ ਇਹੀ ਬੇਨਤੀ ਹੈ ਭਾਈ, ਸੰਤ ਮਹਾਪੁਰਖਾਂ ਨੇ ਜਿਹੜੇ ਜਿਹੜੇ ਕਾਰਜ ਕੀਤੇ ਸਰਬ ਧਰਮਾਂ ਦੇ ਬੰਦਿਆਂ ਨੂੰ ਪੂਰੇ ਭਾਰਤ ਦੇ ਅੰਦਰ, ਦਿੱਲੀ ਤੋਂ ਲੈ ਕੇ ਦਾਸ ਦੀ ਬੇਨਤੀ ਨਾਲ ਵੀ, ਤੇ ਇਹਨਾਂ ਨੇ ਪੂਰੇ ਆਪਣੇ ਕਾਰਜ ਕਰਕੇ ਚੌਦਾਂ ਮਜ਼ਹਬਾਂ ਦੇ ਲੋਕ ਪੂਰੇ ਗੁਰਦੁਆਰਾ ਹਰਗੋਬਿੰਦਸਰ ਸਾਹਿਬ ਦਿੱਲੀ ਤੋਂ ਲੈ ਕੇ ਹਰਮੰਦਰ ਸਾਹਿਬ ਤੱਕ ਵੀ ਪਹੁੰਚੇ। ਤੋਂ ਗੱਲ ਇੱਕੋ ਹੀ ਕਹਾਂਗਾ ਕਿ ਇਹ ਪਰਿਵਾਰ ਉਹ ਹੈ, ਦੁਨੀਆ ਇੱਕ ਮਨਸੂਰ ਤੇ ਮਾਣ ਕਰਦੀ, ਇੱਥੇ ਪੰਥ ਮਨਸੂਰਾਂ ਦਾ ਪਲਦਾ ਏ। ਸਾਡੇ ਬੱਚੇ ਵੀ ਖੱਲ ਲੁਹਾ ਸਕਦੇ, ਬੇਸ਼ੱਕ ਮਾਣ ਤਬਰੇਜ਼ ਦੀ ਖੱਲ ਦਾ ਏ। ਉਹ ਸਿੱਖ ਪਿੱਛੋਂ ਦਸ਼ਮੇਸ਼ ਦਾ ਸਿੰਘ ਬਣਦਾ, ਪਹਿਲਾਂ ਸੀਸ ਨਜ਼ਰਾਨੇ ਵਿੱਚ ਘੱਲਦਾ ਏ। ਤੋਂ ਆਪਣੀ ਜ਼ਿੰਦਗੀ ਨੂੰ ਕੁਰਬਾਨ ਕਰਨ ਵਾਸਤੇ ਜੇ ਅੱਜ ਕੈਨੇਡਾ ਦੀ ਧਰਤੀ ਨੂੰ ਛੱਡ ਕੇ ਭਾਰਤ ਦੇ ਅੰਦਰ ਤੇ ਪੰਜਾਬ ਦੀ ਧਰਤੀ ਦੇ ਉੱਤੇ ਇਹ ਸੇਵਾ ਨਿਭਾ ਰਹੇ ਹਨ, ਤੇ ਇਹ ਸਾਡੇ ਸਭ ਪੰਜਾਬੀਅਤ ਲਈ ਬਹੁਤ ਵੱਡੀ ਗੱਲ ਹੈ। ਤੇ ਹਰ ਵਿਅਕਤੀ ਤਗੜਾ ਹੋਵੇ, ਉਹਦੇ ਵਾਸਤੇ ਇਹਨਾਂ ਦਾ ਜੀਵਨ ਵੀ ਬਹੁਤ ਸਫਲ ਹੈ। ਵਾਹਿਗੁਰੂ ਮਿਹਰਾਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ, ਜਿਹੜੀ ਆਹ ਸਰੋਵਰ ਦੀ ਸੇਵਾ ਵੀ ਸ਼ੁਰੂ ਕੀਤੀ ਹੈ ਤੁਸੀਂ ਤੇ ਨਾਲ ਟੂਰਨਾਮੈਂਟ ਵੀ ਅੱਜ ਚੱਲ ਰਿਹਾ, ਕੀ ਕਹੋਗੇ?
ਹਾਂਜੀ, ਜਿਹੜੀ ਜਿਹੜੀ ਸਰੋਵਰ ਦੀ ਸੇਵਾ ਜੀ, ਇਹ ਆਪਣੇ ਤੁਹਾਨੂੰ ਪਤਾ ਹੀ ਹੈ ਕਿ ਗੁਰਦੁਆਰਾ ਸਾਹਿਬ ਆ ਜਿੱਥੇ ਆਪਾਂ ਖੜੇ ਆ, ਗੁਰਦੁਆਰਾ ਹਰਗੋਬਿੰਦ ਸਾਹਿਬ, ਜਿਹੜਾ ਕਿ ਸੰਤ ਬਾਬਾ ਗੁਰਮੇਲ ਸਿੰਘ ਜੀ ਨੇ ਪੈਂਹਠ ਛਿਆਹਠ ਦੇ ਵਿੱਚ ਬਾਹਰਲੀਆਂ, ਸਪੈਸ਼ਲੀ ਸਿੰਗਾਪੁਰ ਦੀਆਂ ਸੰਗਤਾਂ ਦੇ ਨਾਲ ਮਿਲ ਕੇ ਤੇ ਇਲਾਕੇ ਦੀਆਂ ਸੰਗਤਾਂ ਨਾਲ ਮਿਲ ਕੇ ਬਣਵਾਇਆ। ਉਦੋਂ ਹੀ ਇਹ ਸਰੋਵਰ ਦੀ ਨੀਂਹ ਪੱਥਰ ਰੱਖੀ ਗਈ ਸੀ ਤੇ ਸਰੋਵਰ ਬਣ ਗਿਆ ਸੀਗਾ। ਬਹੁਤ ਅੱਛਾ ਬਣਿਆ ਹੋਇਆ ਸੀ ਸਰੋਵਰ, ਲੇਕਿਨ ਕਿਉਂਕਿ ਬਹੁਤ ਪੁਰਾਣਾ ਹੋ ਗਿਆ, ਸੱਠ ਸਾਲ, ਸੱਠ ਪੈਂਹਠ ਸਾਲ ਤੋਂ ਪੁਰਾਣਾ ਹੋ ਗਿਆ ਸੀ, ਇਸ ਕਰਕੇ ਇਹਦੀ ਨਵੇਂ ਸਿਰਿਓਂ ਰੈਨੋਵੇਸ਼ਨ ਹੋ ਰਹੀ ਹੈ, ਨਵੇਂ ਸਿਰੇ ਤੋਂ ਬਣ ਰਿਹਾ। ਤੇ ਤੁਸੀਂ ਦੇਖ ਹੀ ਰਹੇ ਹੋ ਕਿ ਪਰਸੋਂ ਸਾਰੀਆਂ ਸੰਗਤਾਂ ਨੇ, ਸੰਤ ਮਹਾਤਮਾ ਨੇ ਮਿਲ ਕੇ ਇੱਥੇ ਇਹਦਾ ਟੱਕ ਲਾਇਆ ਤੇ ਨਿਉ ਪੱਥਰ ਰੱਖਿਆ, ਤੇ ਹੁਣ ਆਉਣ ਵਾਲੇ ਚਾਰ ਪੰਜ ਮਹੀਨਿਆਂ ਤੱਕ ਇਹ ਪੂਰਾ ਪੂਰੀ ਤਰ੍ਹਾਂ ਬਣ ਕੇ ਤਿਆਰ ਹੋ ਜਾਏਗਾ, ਜਿੱਥੇ ਅਸੀਂ ਸਾਰੇ ਸੰਗਤਾਂ ਰਲ ਮਿਲ ਕੇ ਆਪਣਾ ਇਸ਼ਨਾਨ ਕਰ ਸਕਦੇ ਹਾਂ, ਸੇਵਾ ਕਰ ਸਕਦੇ ਹਾਂ। ਤੇ ਨਾਲ ਦੀ ਨਾਲ ਹੀ ਆਪਣਾ ਟੂਰਨਾਮੈਂਟ ਚੱਲ ਰਿਹਾ, ਜਿਹੜਾ ਕਿ ਸਤਾਰਵਾਂ ਸਾਡਾ ਟੂਰਨਾਮੈਂਟ ਚੱਲ ਰਿਹਾ, ਜਿੱਥੇ ਆਪਣੇ ਸਿਹਤ ਵਾਸਤੇ ਬੜਾ ਜ਼ਰੂਰੀ ਹੈ ਕਿ ਸਿਹਤ ਅੱਛੀ ਹੋਏਗੀ ਤਾਂ ਹੀ ਅਸੀਂ ਰੱਬ ਦਾ ਨਾਮ ਲੈ ਸਕਦੇ ਹਾਂ, ਤਾਂ ਹੀ ਅਸੀਂ ਧਰਮ ਦਾ ਬਚਾ ਸਕਦੇ ਹਾਂ, ਤਾਂ ਹੀ ਆਪਣੀ ਕੌਮ ਦੀ ਸੇਵਾ ਕਰ ਸਕਦੇ ਹਾਂ। ਤੇ ਨਾਲ ਦੀ ਨਾਲ ਬੱਚੇ ਜਿਹੜੇ ਆ ਉਹ ਸਪੋਰਟਸ ਵਿੱਚ ਜਾਣਗੇ, ਖੇਡਾਂ ਵਿੱਚ ਜਾਣਗੇ, ਤਾਂ ਕਿ ਉਹ ਆਪਣੇ ਨਸ਼ਿਆਂ ਤੋਂ ਬਚੇ ਰਹਿਣਗੇ ਤੇ ਆਪਣਾ ਜਿਹੜਾ ਜੀਵਨ ਸਫਲ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ।